PB Today channel ਤੇ ਤੁਹਾਡਾ ਸਵਾਗਤ ਹੈ। ਡਾਕਟਰ ਨੂੰ ਦੂਜੇ ਰੱਬ ਦਾ ਨਾਂ ਦਿੱਤਾ ਗਿਆ ਸੀ, ਪਰ ਅੱਜਕੱਲ੍ਹ ਕਈ ਡਾਕਟਰਾਂ ਦਾ ਲਾਲਚ ਇੰਨਾ ਵੱਧ ਗਿਆ ਹੈ ਕਿ ਉਹ ਪੈਸੇ ਬਣਾਉਣ ਲਈ ਬੰਦੇ ਦੀ ਚੀਰ-ਫਾੜ ਕਰਨ ਲੱਗੇ ਮਿੰਟ ਲਗਾਉਂਦੇ ਹਨ। ਇਸੇ ਤਰ੍ਹਾਂ ਦਾ ਮਾਮਲਾ ਫਿਲੌਰ ਦੇ ਨਜ਼ਦੀਕ ਪਿੰਡ ਨਾਗਰਾ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦੀ ਕੁਲਵਿੰਦਰ ਕੌਰ ਨੇ ਦੱਸਿਆ ਕਿ ਉਸਨੇ ਫਿਲੌਰ ਦੇ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਆਪਣੇ ਪੇਟ ਦੀ ਸਕੈਨਿੰਗ ਕਰਵਾਈ ਤੇ ਡਾਕਟਰ ਨੇ ਉਸ ਨੂੰ ਕਿਹਾ ਕਿ ਤੁਹਾਡੇ ਪਿੱਤੇ ਵਿੱਚ ਪ੍ਰੋਬਲਮ ਹੈ, ਜਿਸ ਦਾ ਜਲਦੀ ਆਪਰੇਸ਼ਨ ਕਰਵਾਓ, ਨਹੀਂ ਤੁਹਾਨੂੰ ਵੱਡੀ ਸਮੱਸਿਆ ਆਵੇਗੀ। ਕੁਲਵਿੰਦਰ ਕੌਰ ਘਬਰਾਈ ਹੋਈ ਆਪਣੀ ਸਕੈਨ ਰਿਪੋਰਟ ਲੈ ਕੇ ਨਵਾਂਸ਼ਹਿਰ ਦੇ ਸਰਕਾਰੀ ਹਸਪਤਾਲ ਵਿੱਚ ਗਈ, ਜਿੱਥੇ ਡਾਕਟਰਾਂ ਨੇ ਉਸ ਨੂੰ ਨਵੀਂ ਸਕੈਨਿੰਗ ਕਰਵਾਉਣ ਲਈ ਕਿਹਾ। ਨਵੀਂ ਸਕੈਨਿੰਗ ਰਿਪੋਰਟ ਦੇਖ ਕੇ ਡਾਕਟਰ ਨੇ ਕਿਹਾ ਕਿ ਤੁਸੀਂ ਬਿਲਕੁਲ ਠੀਕ ਹੋ, ਤੁਹਾਡੇ ਪਿੱਤੇ ਵਿੱਚ ਕੋਈ ਦਿੱਕਤ ਨਹੀਂ ਹੈ, ਜਿਸ ਉਪਰੰਤ ਗੁੱਸੇ ਵਿੱਚ ਆਏ ਕੁਲਵਿੰਦਰ ਕੌਰ ਦੇ ਪਰਿਵਾਰਕ ਮੈਂਬਰਾਂ ਨੇ ਫਿਲੌਰ ਦੇ ਪ੍ਰਾਈਵੇਟ ਹਸਪਤਾਲ ਦੇ ਬਾਹਰ ਡਾਕਟਰ ਦੇ ਖਿਲਾਫ ਧਰਨਾ ਲਗਾ ਦਿੱਤਾ, ਜਿਨ੍ਹਾਂ ਨੇ ਕਿਹਾ ਕਿ ਸਾਡੀ ਮਾਤਾ ਨੂੰ ਇਸ ਡਾਕਟਰ ਨੇ ਚੰਦ ਪੈਸਿਆਂ ਦੀ ਖਾਤਰ ਚੀਰ-ਫਾੜ ਕਰਕੇ ਜ਼ਿੰਦਗੀ ਭਰ ਲਈ ਰੱਦੀ ਕਰ ਦੇਣਾ ਸੀ। ਉਨ੍ਹਾਂ ਸਰਕਾਰ ਨੂੰ ਬੇਨਤੀ ਕੀਤੀ ਕਿ ਇਸ ਤਰ੍ਹਾਂ ਦੇ ਲਾਲਚੀ ਡਾਕਟਰਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਸਬੰਧੀ ਜਦੋਂ ਪ੍ਰਾਈਵੇਟ ਹਸਪਤਾਲ ਦੇ ਡਾਕਟਰ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਝੂਠਾ ਕਰਾਰ ਦੇ ਕੇ ਪੱਲਾ ਝਾੜ ਦਿੱਤਾ। ਤੁਸੀਂ ਦੇਖ ਰਹੇ ਹੋ ਸੀਨੀਅਰ ਸਟਾਫ ਰਿਪੋਰਟਰ ਸੁਸ਼ੀਲ ਅਹੂਜਾ ਦੀ ਵਿਸ਼ੇਸ਼ ਰਿਪੋਰਟ ਅਤੇ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਭਾਜੀ, ਅਸੀਂ ਇੱਥੇ ਆਏ ਸੀਗੇ ਸਕੈਨ ਕਰਾਉਣ, ਇਹ ਮੇਰੇ ਭੂਆ ਜੀ ਆ।
ਜੀ।
ਇਹਨਾਂ ਦੀ ਸਕੈਨ ਕਰਵਾਉਣ ਆਏ ਸੀਗੇ ਪੇਟ ਦੀ।
ਜੀ।
ਤਾਂ ਇਹਨਾਂ ਨੇ ਕਹਿਤਾ ਕਿ ਪਿੱਤਾ ਕੱਢਣਾ ਪੈਣਾ ਆ, ਪਿੱਤੇ ਦੇ ਵਿੱਚ ਕੈਂਸਰ ਆ।
ਅੱਛਾ ਜੀ।
ਤੇ ਮਤਲਬ ਜਲਦੀ ਤੋਂ ਜਲਦੀ ਤੁਸੀਂ ਕਢਵਾਓ ਇਹਨੂੰ, ਤੇ ਨਹੀਂ ਤੇ ਮਤਲਬ ਜ਼ਿਆਦਾ ਪ੍ਰੋਬਲਮ ਵੱਧ ਸਕਦੀ ਆ।
ਅੱਛਾ ਜੀ।
ਤੇ ਜਿੰਨੀ ਕੋ ਜਲਦੀ ਹੋ ਸਕਦਾ ਉਨੀ ਜਲਦੀ ਕਰਵਾਓ।
ਨਹੀਂ, ਪਿੱਤੇ ਦੇ ਨਾਲ ਕੋਈ ਮਾਤਾ ਨੂੰ ਕੋਈ ਪ੍ਰੋਬਲਮ ਸੀ?
ਪਿੱਤੇ ਦੇ ਨਾਲ ਜੀ ਕੋਈ ਇਹਨਾਂ ਦੀ ਪ੍ਰੋਬਲਮ ਨਹੀਂ ਸੀ ਇਦਾਂ ਦੀ, ਤੇ ਮਾਤਾ ਤੇ ਚੰਗੇ ਭਲੇ ਆ।
ਓਕੇ।
ਤੇ ਇਹਨਾਂ ਨੇ ਜਿੱਦਾਂ ਜੀ ਡਰਾ ਦਿੱਤਾ ਆ।
ਓਕੇ।
ਸਾਨੂੰ ਨਹੀਂ ਪਤਾ ਇਹਨਾਂ ਨੇ ਮੋਹਰੇ ਜੀ ਕਿਸੇ ਡਾਕਟਰ ਨਾਲ ਸੌਦਾ ਕੀਤਾ ਆ ਜਾਂ ਕਿੱਦਾਂ ਵੀ ਆ।
ਅੱਛਾ ਜੀ।
ਤਾਂ ਇਹ ਕਹਿੰਦੇ ਜੀ ਪਿੱਤਾ ਹੀ ਨਿਕਲਣਾ ਆ ਬਾਹਰ, ਤੇ ਹੋਰ ਪਾਸਿਓਂ ਫਗਵਾੜਿਓਂ ਕਰਾਈ ਆ ਅਸੀਂ ਸਕੈਨ, ਉੱਥੇ ਬਿਲਕੁਲ ਨਾਰਮਲ ਆਈ ਆ। ਤੇ ਜਿਹੜੀ ਇਹਨਾਂ ਦੇ ਜੋਤੀ ਹਸਪੀਟਲ ਵਾਲਿਆਂ ਦੀ ਸਕੈਨ ਸੀ ਪ੍ਰੋਬਲਮ ਵਾਲੀ, ਉਹ ਅਸੀਂ ਨਵੇਂ ਸ਼ਹਿਰ ਜਮ੍ਹਾਂ ਕਰਵਾਈ ਆ। ਇਹ ਚੱਲੇ ਸੀ ਆਪਰੇਸ਼ਨ ਕਰਵਾਉਣ, ਜਦੋਂ ਕਿ ਇਹਨਾਂ ਨੂੰ ਪਤਾ ਲੱਗਾ ਸਾਡੀ ਰਿਪੋਰਟ ਨਾਰਮਲ ਆ, ਤੇ ਫਿਰ ਅਸੀਂ ਇੱਥੇ ਨਾਅਰੇਬਾਜ਼ੀ ਲਾਉਣੀ ਸ਼ੁਰੂ ਕੀਤੀ ਕਿ ਸਾਡੀ ਰਿਪੋਰਟ ਇਹਨਾਂ ਨੇ ਗਲਤ ਬਣਾ ਦਿੱਤੀ ਆ, ਤੇ ਸਾਡੇ ਤਾਂ ਮਤਲਬ ਭੂਆ ਜੀ ਬਿਲਕੁਲ ਸਹੀ ਆ।
ਓਕੇ।
ਹਾਂਜੀ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਹੁਣ ਸਾਡੀ ਡਾਕਟਰ ਨਾਲ ਗੱਲਬਾਤ ਹੋਈ ਆ, ਡਾਕਟਰ ਕਹਿੰਦੇ ਕਿ ਜਿਹੜੀ ਤੁਸੀਂ ਰਿਪੋਰਟ ਲਿਆਂਦੀ ਆ ਕਰਵਾ ਕੇ, ਉਹ ਬਿਲਕੁਲ ਗਲਤ ਆ, ਮੇਰੀ ਰਿਪੋਰਟ ਹੀ ਸਹੀ ਆ।
ਤੁਸੀਂ ਕਿੱਥੋਂ ਹੁਣ ਦੁਬਾਰਾ ਕਿੱਥੋਂ ਸਕੈਨ ਕਰਾਈ ਤੁਸੀਂ?
ਅਸੀਂ ਫਗਵਾੜੇ ਤੋਂ ਕਰਵਾਈ ਆ ਭਾਜੀ।
ਕਿਹੜੇ ਸੈਂਟਰ ਚੋਂ?
ਪੰਜਾਬ ਵਾਲਿਆਂ ਦੇ।
ਪੰਜਾਬ ਵਾਲੇ ਤੋਂ ਕਰਵਾਈ ਹੈ?
ਹਾਂਜੀ।
ਅੱਛਾ, ਉਹ ਡਾਕਟਰ ਨੇ ਕਿਹਾ ਵੀ ਇਹ 'ਚ ਕੋਈ ਪ੍ਰੋਬਲਮ ਨਹੀਂ ਹੈਗੀ?
ਨਹੀਂ, ਉਹ ਕਹਿੰਦੇ ਬਿਲਕੁਲ ਕੋਈ ਪ੍ਰੋਬਲਮ ਨਹੀਂ ਆ।
ਠੀਕ ਆ, ਤੇ ਹੁਣ ਤੁਸੀਂ ਧਰਨੇ ਤੇ ਬੈਠੇ ਆ, ਕੀ ਤੁਹਾਡੀ ਮੰਗ ਕੀ ਹੈ?
ਸਾਨੂੰ ਤਾਂ ਜੀ ਇਨਸਾਫ ਚਾਹੀਦਾ, ਬਿਲਕੁਲ ਬੰਦ ਕੀਤਾ ਜਾਣਾ ਚਾਹੀਦਾ। ਅੱਗੇ ਵੀ ਤਿੰਨ ਚਾਰ ਚਾਂਸ ਹੋ ਚੁੱਕੇ ਆ ਇੱਥੇ।
ਆ ਜੀ, ਇੱਕ ਬੀਬੀ ਆਈ ਸੀਗੀ ਦਰਦ ਨਾਲ ਪੇਟ ਦੇ, ਸਕੈਨ ਕਰਾਉਣ ਆਈ ਸੀ ਆਪ ਹੀ।
ਜੀ।
ਮੈਂ ਸਕੈਨ ਕਰਕੇ ਉਹਦੇ ਗੋਲ ਬਲੈਡਰ ਦੇ ਵਿੱਚ ਕੋਲੇਸਟ੍ਰੋਲ ਇਕੱਠਾ ਹੋਇਆ ਹੋਇਆ ਉਹਦੀ ਗੋਲ ਬਲੈਡਰ ਵਾਲ ਦੇ ਵਿੱਚ।
ਜੀ।
ਉਹਨੂੰ ਦੱਸਤਾ ਵੀ ਤੇਰੇ ਗੋਲ ਬਲੈਡਰ ਵਾਲ ਦੇ ਵਿੱਚ ਤੇਰਾ। ਅਗਲੇ ਨੇ ਕਰਾਉਣ ਤੋਂ ਬਾਅਦ ਪੁੱਛਿਆ ਜੀ ਮੇਰਾ ਕੀ ਨੁਕਸ ਨਿਕਲਿਆ? ਉਹਨੂੰ ਨੁਕਸ ਦੱਸ ਕੇ ਉਹਨੂੰ ਸਕੈਨ ਫੜਾ ਕੇ ਭੇਜਤਾ। ਨਾ ਤਾਂ ਉਹਦਾ ਕੋਈ ਟਰੀਟਮੈਂਟ ਕੀਤਾ, ਨਾ ਹੀ ਅਸੀਂ ਉਹਦੇ ਨਾਲ ਕੋਈ ਹੋਰ ਗੱਲ ਕੀਤੀ।
ਜੀ।
ਉਹ ਲੈ ਕੇ ਚਲੇ ਗਏ। ਅੱਜ ਆ ਗਏ ਕਿਤੋਂ ਹੋਰੋਂ ਵੀ ਸਕੈਨ ਕਰਕੇ ਜੀ, ਉਹ ਕਹਿੰਦੇ ਵੀ ਗੋਲ ਬਲੈਡਰ ਤੇਰਾ ਬਿਲਕੁਲ ਨਾਰਮਲ ਆ।
ਜੀ।
ਉਹਨਾਂ ਡਿਫਰੈਂਟ ਓਪੀਨੀਅਨ ਹੈ ਜੀ। ਮੈਂ ਕਹਿੰਦਾ ਵੀ ਉਹਦੇ 'ਚ ਕੋਲੇਸਟ੍ਰੋਲ ਡਿਪੋਜ਼ਿਟ ਹੈਗਾ, ਦੂਜੇ ਨੂੰ ਲੱਗਿਆ ਨਹੀਂ ਹੈਗਾ।
ਜੀ।
ਹੁਣ ਇਹਦੇ 'ਚ ਤਾਂ ਆਪਣਾ ਆਪਣਾ ਓਪੀਨੀਅਨ ਆ ਡਾਕਟਰ ਦਾ।
ਠੀਕ ਆ। ਸਿਰਫ ਤੁਸੀਂ
ਮੈਂ ਉਹਦੀ ਕੋਈ ਟਰੀਟਮੈਂਟ ਨਹੀਂ ਕਰਦਾ ਪਿਆ, ਕੁਝ ਨਹੀਂ ਕਰਦਾ ਪਿਆ ਉਹਦਾ।
ਓਕੇ, ਸਿਰਫ ਸਕੈਨਿੰਗ ਕੀਤੀ ਤੁਸੀਂ ਨਾ?
ਕੱਲੀ ਸਕੈਨ ਕਰਕੇ ਉਹ ਭੇਜਤਾ। ਅੱਜ 20 ਤਰੀਕ ਦੀ ਕੀਤੀ ਹੋਈ ਆ, ਅੱਜ ਆ ਗਏ ਰੌਲਾ ਪਾਉਣ ਇੱਥੇ।
ਓਕੇ, 4-5 ਦਿਨ ਬਾਅਦ ਆਇਆ ਨਾ ਇਹ?
ਹਾਂਜੀ ਵੀ ਜੀ, ਅਸੀਂ ਜੇ ਤੇ ਤੁਹਾਡੇ ਸਕੈਨ ਤੇ ਰਿਪੋਰਟ ਤੇ ਆਪਰੇਸ਼ਨ ਕਰਾ ਲੈਂਦੇ ਕਿਤੇ। ਉਹ ਜਿਹੜੇ ਡਾਕਟਰ ਨੇ ਵੀ ਕਰਨਾ, ਉਹਨੇ ਦੇਖ ਕੇ ਤੁਹਾਨੂੰ ਦੱਸਣਾ ਹੀ ਹੈ ਵੀ ਆਹ ਡਿਜ਼ੀਜ਼ ਲਿਖੀ, ਇਹਦੇ 'ਚ ਕਰਾਉਣਾ ਚਾਹੀਦਾ ਕਿ ਨਹੀਂ ਕਰਾਉਣਾ ਚਾਹੀਦਾ।
ਠੀਕ ਹੈ। ਓਕੇ।
ਹਾਂ, ਉਹ ਤਾਂ ਜਿਹੜੇ ਡਾਕਟਰ ਕੋਲ ਇਲਾਜ ਕਰਾਉਂਦੇ ਨੇ ਉਹ ਦੱਸੂ ਜੀ। ਮੈਂ ਤਾਂ ਸਕੈਨ ਦੀ ਰਿਪੋਰਟ ਦਿੱਤੀ ਆ, ਉਹ ਲੈ ਕੇ ਚਲੇ ਗਏ ਮੇਰੇ ਤੋਂ।
ਠੀਕ ਹੈ।
ਉਸ ਤੋਂ ਬਾਅਦ ਨਾ ਮੇਰੇ ਕੋਲ ਆਇਆ, ਨਾ ਉਹਨਾਂ ਨੇ ਮੇਰੇ ਤੋਂ ਇਲਾਜ ਕਰਾਇਆ, ਨਾ ਮੇਰੇ ਤੋਂ ਆਪਰੇਸ਼ਨ ਬਾਰੇ ਪੁੱਛਿਆ, ਨਾ ਮੈਂ ਆਪਰੇਸ਼ਨ ਦੀ ਸਲਾਹ ਦਿੱਤੀ ਹੈ।
ਹੁਣ ਤੁਹਾਡੇ ਨਾਲ ਅੰਦਰ ਆਣ ਕੇ ਹੁਣ ਤੁਹਾਡੇ ਨਾਲ ਅੰਦਰ ਆਣ ਕੇ ਗੱਲਬਾਤ ਕੀਤੀ ਸੀ ਕੋਈ?
ਹੁਣ ਉਹ ਕਹਿੰਦੇ ਜੀ ਤੁਹਾਡੀ ਰਿਪੋਰਟ ਗਲਤ ਹੈ। ਮੈਂ ਕਹਿੰਦਾ ਵੀ ਜਿੱਥੋਂ ਦੂਜੇ ਤੋਂ ਕਰਾਈ ਹੈ ਉਹਦੀ ਵੀ ਤਾਂ ਗਲਤ ਹੋ ਸਕਦੀ ਹੈ, ਮੇਰੀ ਕਿਉਂ ਗਲਤ ਹੈ?
ਠੀਕ ਹੈ ਜੀ।
ਵੀ ਤੁਹਾਨੂੰ ਉਹ ਅੱਛੀ ਲੱਗਦੀ ਹੈ ਇਸ ਕਰਕੇ ਤੁਸੀਂ ਮੈਨੂੰ ਗਲਤ ਕਹਿ ਦਿੰਦੇ ਹੋ।
ਓਕੇ। ਅੱਛਾ, ਟ੍ਰੀਟਮੈਂਟ ਤੁਸੀਂ ਕੋਈ ਨਹੀਂ ਕੀਤੀ?
ਟਰੀਟਮੈਂਟ ਕੋਈ ਨਹੀਂ ਕੀਤੀ।